ਆਪਣੇ ਸਹੁਰੇ ਪਰਿਵਾਰ ਤੋਂ ਤੰਗ ਆ ਕੇ ਆਸਟ੍ਰੇਲੀਆ ਤੋਂ ਵਾਪਸ ਪਰਤੇ ਇੱਕ ਨੌਜਵਾਨ ਨੇ ਜਿਲੀਲਾ ਪਦਾਰਥ ਨਿਕਲ ਕੇ ਖੁਦਕੁਸ਼ੀ ਕਰ ਲਈ ਮਰਨ ਤੋਂ ਪਹਿਲਾਂ ਉਸ ਵਿਅਕਤੀ ਨੇ ਫੇਸਬੁਕ ਤੇ ਪੋਸਟ ਪਾ ਕੇ ਮੌਤ ਲਈ ਆਪਣੇ ਸਹੁਰੇ ਨੂੰ ਜ਼ਿੰਮੇਵਾਰ ਠਹਿਰਾਇਆ ਸੀ ਜਿਸ ਤੇ ਮ੍ਰਿਤਕ ਦੇ ਮਾਤਾ ਪਰਮਜੀਤ ਕੌਰ ਦੇ ਬਿਆਨ ਦੇ ਆਧਾਰ ਤੇ ਥਾਣਾ ਸਿਵਲ ਲਾਈਨ ਦੀ ਪੁਲਿਸ ਕਾਰਵਾਈ ਕਰ ਰਹੀ ਹੈ ਪਰਮਜੀਤ ਕੌਰ ਪਿੰਡ ਨੀਲਖੁਰਦ ਦੇ ਰਹਿਣ ਵਾਲੇ ਹਨ ਤੇ ਉਹਨਾਂ ਦੱਸਿਆ ਕਿ ਉਹਨਾਂ ਦਾ 34 ਸਾਲਾ ਲੜਕਾ ਗੁਰਪ੍ਰੀਤ ਸਿੰਘ ਦਾ ਵਿਆਹ 2012 ਦੇ ਵਿੱਚ ਕਿਰਨਦੀਪ ਕੌਰ ਪੁੱਤਰੀ ਕੁਲਵੰਤ ਸਿੰਘ ਵਾਸੀ ਪੁਰੀਆਂ ਕਲਾਂ ਨਾਲ ਹੋਇਆ ਸੀ ਜਿਸ ਤੋਂ ਬਾਅਦ ਗੁਰਪ੍ਰੀਤ ਸਿੰਘ ਆਪਣੀ ਪਤਨੀ ਕਿਰਨਦੀਪ ਕੌਰ ਨੂੰ 2013 ਦੇ ਵਿੱਚ ਆਸਟ੍ਰੇਲੀਆ ਲੈ ਗਿਆ ਅਤੇ ਉੱਥੇ ਉਹਨਾਂ ਦੀ ਬੇਟੀ ਨੇ ਜਨਮ ਲਿਆ। ਪਰ ਸੱਤ-ਸੱਤ ਰਹਿਣ ਤੋਂ ਬਾਅਦ ਗੁਰਪ੍ਰੀਤ ਸਿੰਘ ਆਪਣੀ ਪਤਨੀ ਦੇ ਨਾਲ ਵਾਪਸ ਪਿੰਡ ਆ ਗਿਆ। ਪਿੰਡ ਵੀ ਸਭ ਕੁਝ ਠੀਕ ਚੱਲ ਰਿਹਾ ਸੀ। ਇਸੇ ਦੌਰਾਨ ਗੁਰਪ੍ਰੀਤ ਸਿੰਘ ਦੀ ਆਪਣੇ ਜੱਜੇ ਅਮਿਤਪਾਲ ਸਿੰਘ ਨਾਲ ਝਗੜਾ ਹੋ ਗਿਆ। ਉਦੋਂ ਤੋਂ ਹੀ ਗੁਰਪ੍ਰੀਤ ਨੂੰ ਸਹੁਰੇ ਵਾਲੇ ਤੰਗ ਪਰੇਸ਼ਾਨ ਕਰਨ ਲੱਗੇ। ਇਸੇ ਕੰਨ ਕਿਰਨਦੀਪ ਕੌਰ ਨੇ ਗੁਰਪ੍ਰੀਤ ਖਿਲਾਫ ਕਈ ਕੇਸ ਦਰਜ ਕਰਾਏ। ਇਸ ਦੇ ਬਾਵਜੂਦ ਸੋਹਰਾ ਪਰਿਵਾਰ ਪੁਲਿਸ ਕੋਲ ਝੂਠੀ ਸ਼ਿਕਾਇਤ ਦਰਜ ਕਰਵਾ ਕੇ ਗੁਰਪ੍ਰੀਤ ਸਿੰਘ ਨੂੰ ਤੰਗ ਪ੍ਰੇਸ਼ਾਨ ਕਰ ਰਿਹਾ ਸੀ ਜਿਸ ਕਾਰਨ ਗੁਰਪ੍ਰੀਤ ਸਿੰਘ ਨੇ ਵੀਰਵਾਰ ਰਾਤ ਨੂੰ ਆਪਣੇ ਘਰ ਵਿੱਚ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਜਿਸ ਤੋਂ ਬਾਅਦ ਉਸ ਦੀ ਹਾਲਤ ਨਾਜ਼ੁਕ ਹੋ ਗਈ ਉਸ ਨੂੰ ਇਲਾਜ ਦੇ ਲਈ ਬਟਾਲਾ ਦੇ ਇੱਕ ਨਿੱਜੀ ਹਸਪਤਾਲ ਵਿੱਚ ਲਿਆਂਦਾ ਗਿਆ ਪਰ ਗੁਰਪ੍ਰੀਤ ਸਿੰਘ ਦੀ ਦਸਤੇ ਵਿੱਚ ਹੀ ਮੌਤ ਹੋ ਗਈ ਮੇਰਾ ਨਾਮ ਵਰਤ ਸਿੰਘ ਮੈਂ ਨਾ ਜਵਾਈ ਮਸੀਹ ਦਾ ਮੁੰਡਾ ਹਾਂ ਤੇ ਉਹ ਮਰਨ ਖਾਤਾ ਕੀ ਹੈ ਕੀ ਲੱਗਦਾ ਸਾਦਾ ਉਹਨਾਂ ਨੇ ਸਪਾਤਿਆ ਗੋਣੇ ਲਿਆ ਇਹਦੇ ਪਲਾਈ ਰਾਤੀ ਲੈ ਕੇ ਆਏ ਆ ਕੱਲ ਜਾਂ ਪਹਿਲਾਂ ਲੈ ਕੇ ਕੋ ਰੱਖਿਆ ਵਾ 14 ਤਰੀਕ ਦਾ ਕੋਈ ਕੇਸ ਨਾ ਪਹਿਲਾਂ ਕੇਸ ਲੱਗਿਆ ਚੱਲਣ ਡਿਆ ਜੇ 14 ਤਰੀਕ ਦਾ ਕੋਈ ਜੇ ਵਕੀਲ ਨੇ ਦੱਸਿਆ ਵੀ ਭਾਈ ਕੇਸ ਉਹ ਕੁੜੀ ਜਿਹੜਾ ਕੋਈ ਐਕਸਟਰਾ ਕਰਕੇ ਗਈ ਆ ਉਹ ਤੋਂ ਇਨਾ ਪਰੇਸ਼ਾਨ ਹੋ ਗਿਆ ਬਹੁਤ ਜ਼ਿਆਦਾ ਹੀ ਮਲਵੇ ਹੋ ਜਦੋਂ ਮਰਨ ਤੋਂ ਪਹਿਲਾਂ ਫੇਸਬੁੱਕ ਤੇ ਕੀ ਬੋਲ ਫੇਸਬੁੱਕ ਤੇ ਉਹਨਾਂ ਨੇ ਆਪਣੇ ਸਹੁਰਿਆਂ ਦਾ ਨਾਮ ਵਾਈਫ ਦਾ ਮਲੇ ਸਾਰਿਆਂ ਦਾ ਨਾਮ ਪਾ ਕੇ ਮੈਂਸ਼ਨ ਕਰਕੇ ਉਹਨਾਂ ਤੋਂ ਪਰੇਸ਼ਾਨ ਵਾ ਤੇ ਇਹੋ ਲੈ ਕੇ ਆ ਵੀ ਕੋਈ ਜ਼ਿੰਮੇਵਾਰੀ ਜਿਹੜੀ ਮੇਰੀ ਉਹਨਾਂ ਸਹੁਰਿਆਂ ਦੀ ਜ਼ਿੰਮੇਵਾਰੀ ਹੋਵੇਗੀ। ਇਹਨੂੰ ਦੱਸਿਆ ਨਹੀਂ ਘਰ ਰਾਤ ਉਹਨੇ 11:30 ਦੇ ਨਾਲ ਦਵਾਈ ਖਾ ਕੇ ਤੇ ਮਾਂ ਨੂੰ ਮਰੇ ਕਹਿੰਦਾ ਮੈਂ ਆ ਦਵਾਈ। ਕਮਰੇ 'ਚ ਇਕੱਲਾ ਸੀ ਕਮਰੇ 'ਚ ਹੋਤਾ ਹਾਂ ਇਕੱਲਾ ਇਹ ਬਾਦੂ ਜੇ ਕਮਰੇ 'ਚ ਹੀ ਲੱਗੇ। ਉਹਦਾ ਤੁਰੇ ਫਿਰਦੇ ਇੰਨੇ ਬੱਚੇ ਨੇ। ਬੱਚਾ ਇੱਕ ਬੇਟੀ ਉਹਨਾਂ ਦੀ 11 ਸਾਲ ਦੀ। ਮੈਂ ਕੋ ਰਹੀ ਕਿ ਆਪਣੀ ਵਾਂ ਨਹੀਂ ਉਹ ਮਾਂ ਦੇ ਕੋ ਉਹ ਮਿਲ ਨਹੀਂ ਦਿੰਦੇ ਉਹਨਾਂ ਨੂੰ। ਕਾਫੀ ਟਾਂ ਤੋਂ ਮਿਲ ਨਹੀਂ ਕੋਈ ਦਾ ਨਹੀਂ ਮਿਲਣ ਦੇ ਖੇਲ ਆ ਵਾ ਕਹਿੰਦੇ ਬੱਚੀ ਨੂੰ ਨਹੀਂ ਮਿਲਣ ਦੇਣਾ। ਉਹ ਤੋਂ ਇੰਨਾ ਪਰੇਸ਼ਾਨ ਵਾ ਕਿ ਮਲੇ ਵੀ ਮੇਰੀ ਬੱਚੀ ਆ। ਬੱਚੀ ਨਾਲ ਬਹੁਤ ਪਿਆਰ ਕਰਦਾ ਇੰਨਾ ਪਰੇਸ਼ਾਨ ਹੋਇਆ ਤੇ ਇਹਨਾਂ ਨੂੰ ਵੀ ਉਹ ਉਹ ਜਿਹਨਾਂ ਦਾ ਰਿਸ਼ਤੇਦਾਰ ਇੱਕ ਪੁਲਿਸ ਵਾਲਾ ਵਾ ਕੋਈ ਤੇ ਉਹਨਾਂ ਨੂੰ ਵੀ ਥਾਣੇ ਦੇ ਮਿਲ ਕੇ ਕੇਸ ਚੱਲਣ ਦੇ ਬਾਅਦ ਰਿਪੋਰਟ ਨੇ ਫੈਂਕਲਾ ਦੇਣਾ ਹੁੰਦਾ ਉਹਨਾਂ ਨੂੰ ਘੱਲ ਘੱਲ ਕੇ ਪੁਲਿਸ ਵਾਲਿਆਂ ਨੂੰ ਉਹ ਇਹਨਾਂ ਨੂੰ ਥਾਣੇ ਬੁਲਾ ਕੇ ਉਹਦੇ ਜਰੀਰ ਕਰਦੇ ਉਹਦੇ ਤੋਂ ਵੀ ਮੁੰਡਾ ਬਹੁਤ ਪਰੇਸ਼ਾਨ ਆਇਆ ਕਿ ਮੇਰੀ ਮਾਂ ਕਹਿੰਦੀ ਆ ਉਮਰ ਵੇਖੋ ਤੁਹਾਡੇ ਸਾਹਮਣੇ ਕੀ ਆ ਤੇ ਕਾਫੀ ਉਮਰ ਹੋ ਗਈ ਬੁੱਢਿਆਰੇ ਥਾਣੇ ਸਰਸਾ ਦੇ ਤੇ ਜਰੀਰ ਕਰ ਰਹੇ ਆ ਉਤੋਂ ਵੀ ਪਰੇਸ਼ਾਨ ਇਹ ਰਾਜ ਨੇ ਰੋਣਾ ਰਹਿੰਦਾ ਹੈ ਇਹ ਵੀ ਰੋ ਆਈਦਾ ਹੈ ਰੋ ਇਹ ਰੋਲਾ ਹੀ ਭਾਈ ਮਲੇ ਬਹੁਤ ਪਰੇਸ਼ਾਨ ਕਰ ਰਹੇ ਆ ਉਹ ਘਰ ਵਿੱਚ ਕੌਣ ਹੈ ਇਹਨਾਂ ਤੋਂ ਘਰ ਦੇ ਇਹਨਾਂ ਦਾ ਇਕੱਲੇ ਹੀ ਆ ਇਹ ਦੋ ਭੈਣਾ ਹੋ ਗਈਆਂ ਉਹ ਆਪਣੇ ਘਰ ਵਾਲਾ ਝਗੜਾ ਜਾਂਦਾ ਝਗੜਾ ਤਨਾ ਸਾਲਾਂ ਤੋਂ ਚੱਲ ਰਿਹਾ ਨਾਲ ਇਹਦਾ ਮਨ ਵੀ ਆ ਪਿੰਡ ਕਿਹੜਾ ਬਟਾ ਇਹ ਲਿਆ ਰਹੇ ਆ ਉਹ ਆ ਵੀ ਨਹੀਂ ਆ ਰਹੀ ਹੈ ਇਹਨੇ ਪਹਿਲਾਂ ਵੀ ਕੋਸ਼ਿਸ਼ ਕੀਤੀ ਹਾਂ ਜੀ ਪਹਿਲਾਂ ਵੀ ਇਹ ਇਹਨਾਂ ਨੇ ਦੱਸਿਆ ਵੀ ਮਹਿਲਾ ਕਿ ਮੈਂ ਖਾਲਿਆਂ ਦੀ ਕੋਸ਼ਿਸ਼ ਕੀਤੀ ਆ ਇਸੇ ਪਰੇਸ਼ਾਨੀ ਤੋਂ ਹੀ ਮਲਵੇ ਉਹ ਬੇਟੀ ਨੂੰ ਮਿਲਣੇ ਦਿੰਦੇ ਨਾ ਆਉ ਰਹੀ ਆ ਤੇ ਨਾ ਹੀ ਮਲਵੇ ਕਿ ਕਿਸੇ ਦੇ ਪਾਸੇ ਮਲਵੇ ਉਹ ਕਰਦੇ ਦਮ ਸ਼ਿਕਾਇਤ ਦਰਜ ਕਰਾਈ ਜੀ ਸ਼ਿਕਾਇਤ ਤਾਂ ਪਹਿਲਾਂ ਹੀ ਦਰਜ ਕਰਾਈ ਆ ਹੁਣ ਵੀ ਕਰਾਈ ਆ ਸਿਰ ਲੰਡਰ ਕੀ ਕਹਿੰਦੇ ਉਹ ਆ ਰਿਹਾ ਪੁੱਸ ਵਾਲੇ ਕਹਿੰਦੇ ਵੀ ਆ ਰਿਹਾ ਕਿਹੜਾ ਪਿੰਡ ਹੈ ਮੁੰਡੇ ਦਾ ਕਿਹੜਾ ਪਿੰਡ ਹੈ ਮੁੰਡੇ ਦਾ ਪਿੰਡ ਉਧਾਂ ਪਿੱਛੇ ਤੇ ਹੈ ਲੀਲਕਾਰ ਬਟਾਲੇ ਕਰਨਥੇ ਨੇ ਕੋਲ ਐਸ ਵੇਲੇ ਹੁਣ ਇਹ ਗ੍ਰੀਨ ਸਿਟੀ ਇੱਥੇ ਬਟਾਲੇ ਰਹਿ ਮਲੇ ਵੀ ਸੌ ਦਾ ਕਿਹੜਾ ਪਿੰਡ ਪੁਰੀਆਂ ਮਾਰਦੇ ਪੁਰੀਆਂ ਹਾਂਜੀ ਪੁਰੀਆਂ ਅਰੀ ਜੀ ਕੀ ਗੱਲ ਕੀ ਹੋਈ ਗੱਲ ਕੋਈ ਸੌਲੇ ਨਸਾ ਕਿਹੜਾ ਸਰ ਬਾਹੀਆ 3 ਸਾਲ ਹੋ ਗਏ ਆ ਲੋਟੀ ਨੂੰ ਪੇਕੇ ਰੇ ਮਾਪੇ ਲੈ ਗਏ ਸੀ ਅੱਜ ਤੱਕ ਉਹ ਜੀ ਬਾਤ ਕਰਦੇ ਰਹੇ ਆ ਬਾਹਰ ਵਿੱਚ ਕੇਸਾਂ ਵੀ ਸੇਬੇ ਦਾ ਲਾਤਾ ਬਾਅਦ ਚ ਉਹਨਾਂ ਨੇ ਬਹੁਤ ਕੇਸ ਲਾਤੇ ਆ 14 ਤਰੀਕ ਤੇ ਕੋਈ ਨਵਾਂ ਕੇਸ ਲਾਤਾ ਉਦੋਂ ਦੀ ਜ਼ਿਆਦਾ ਫੇਰ ਟੈਨਸ਼ਨ ਲੈ ਗਿਆ ਹੀਗਾ ਉਹਦੋਂ ਦਾ ਤਾਂ ਆਪਣੇ ਟੈਨਸ਼ਨ ਚ ਹੀ ਰਿਹਾ ਵਾ ਅੱਜ ਤਰੀਕ ਤੇ ਜਾਣਾ ਹੀਗਾ ਤੇ ਨਹੀਂ ਜਾ ਸਕਿਆ ਅੱਜ ਠੀਕ ਕਹਿੰਦੇ ਕੀ ਸੀ ਸੋਹਰੇ ਨੂੰ ਸੋਹਰੇ ਆਂਦੇ ਇਹ ਬਹੁਤ ਪਿਆਰ ਕਰਦਾ ਸੀ ਬੇਟੀ ਜਾਣਾ ਸਾਲਾਂ ਦੀ ਬੇਟੀ ਵੱਜੋ ਮਰ ਗਿਆ ਅੰਦਾ ਹੀ ਮੈਂ ਬੇਟੀ ਨੂੰ ਮਿਲਦਾ ਵਾ ਸੌਰਾਮੀ ਨੂੰ ਤਮ ਕੀ ਦੇ ਗਿਆ ਵੀ ਜੇ ਹੁਣ ਇਹ ਮੇਰੇ ਪਿੰਡ ਚਲ ਗਿਆ ਕੁੜੀ ਨੂੰ ਨਹੀਂ ਤੇ ਮੈਂ ਇਹਨੂੰ ਮਾਰ ਕੇ ਤੇਰੇ ਬੂਏ ਤੇਰੇ ਬੂਏ ਤੇ ਕੇ ਲੋਥੀ ਤੂੰਰਾ ਮੀਨੂ ਬਹੁਤ ਪੈੜਾ ਬੋਲਦਾ ਸੀਗਾ। ਉਹ ਕਿਹੜੇ ਪਿੰਡ ਵਿਆਹ ਹੈ? ਪੂਰੀnga ਪੂਰੀnga ਜੇ ਮੈਂ ਚਲੋਗੇ ਵਿਆਹ ਨਹੀਂ ਤੇ ਹੋ ਗਿਆ ਪਾ 2012 ਚ ਹੋਇਆ ਸੀ। ਨਾ ਕਿ ਇਹ ਪੂਰੀ ਦਾ ਨਾਮ ਕਹਿੰਦੀ ਪੂਰੀ ਗੁਰਪ੍ਰੀਤ ਦਾ ਮੁੰਡੇ ਦਾ ਨਾਮ ਗੁਰਪ੍ਰੀਤ ਪਰੰ ਤੋਂ ਪਹਿਲਾਂ ਫੇਸਬੁਕ ਤੇ ਵੀ ਪਾਇਆ ਪਾਇਆ ਫੇਸਬੁਕ ਤੇ ਲਿਖੀ ਪਾਇਆ ਪਾਇਆ ਬਲਿਫੀਕਿਆ ਪਰ ਲਿਓ ਜੋ ਲਿਖਿਆ ਵਾ ਕੀ ਚਾਹੁੰਦੇ ਤੂੰ ਮੈਂ ਚਾਹੁੰਦੀ ਮੈਨੂੰ ਇਨਸਾਫ ਦਵਾ ਦਿਓ ਮੇਰਾ ਪੁੱਤ ਤੜਫਦਾ ਮਰ ਗਿਆ ਉਹ ਕੀ ਕਿੰਨੀ ਉਮਰ ਇਦ ਕੀ ਕੰਮ ਕਰਦਾ ਹੈ ਕੰਮ ਪਹਿਲਾ ਆਸਟ੍ਰੇਲੀਆ 7 ਸਾਲ ਲਾਇ ਹੀ ਬਾਅਦ ਵਿੱਚ ਇਹ ਵਿਆਹ ਵਿਆਹੀ ਇਹਨੂੰ ਵੀ 3 ਸਾਲ ਘਲਤਾ ਵਾ ਉੱਥੋਂ ਫੇਰ ਇਹ ਆ ਕੇ ਦੱਸਣ ਲੱਗਿਆ ਉਹ ਦੱਸਣ ਮਗਰੋਂ ਆ ਗਿਆ ਵਾ ਫੇਰ ਇਹਨੇ 40-45 ਲੱਖ ਰੁਪਈਆ ਇਹਨਾਂ ਨੇ ਪਹਿਲਾਂ ਤੇ ਲਾਇਆ ਉਹ ਉਟੀ ਨਾ ਉਹਨੇ ਮੈਂ ਆਕੇ ਮੈਂ ਨਹੀਂ ਕੋਈ ਬਾਦਾ ਬੰਦਾ ਵਿਆਜ ਖਾਈ ਜਾਓ ਤੁਸੀਂ ਇੰਨੇ ਕ ਤੁਹਾਡੇ ਪੈਸਾ ਉਹਦੇ ਦੇ ਵੀ ਕੁਝ ਮਿਲੇ ਆ ਤੇ ਖਾ ਲੋ ਤੁਸੀਂ ਪਰ ਇਹਨਾਂ ਨੇ ਫੈਲਾ ਲਾਉਂਦੇ ਰਹੇ ਆਪਣੀ ਮਰਜ਼ੀ ਨਾਲ ਜਿੱਦਾਂ ਫੋਰੀਆ ਕੀਤੀ ਸੀ ਉਹਨਾਂ ਦੀ ਨਾਂ ਨਹੀਂ ਆਇਆ ਬੰਦਾ ਇਹੋ ਜੀ ਕਾਲ ਸਾਨੂੰ ਇਨਫੋਰਮੇਸ਼ਨ ਆਈ ਸੀ ਤੇ ਅੱਜ ਉਹਨਾਂ ਦੇ ਉਹਨਾਂ ਦੀ ਮਾਤਾ ਜੀ ਦੇ ਪਰਮਜੀਤ ਕੌਰ ਦੇ ਬਿਆਨਾਂ ਤੇ ਅਸੀਂ ਐਕਟ ਨੰਬਰ 198 ਮਿਤੀ 19 ਅਪ੍ਰੈਲ 2024 ਅੰਡਰ ਸੈਕਸ਼ਨ 108 61 ਪੀ ਐਨ ਐਸ ਨਵੀਂ ਤਰਾਵਾਂ ਦੇ ਤਹਿਤ ਪਰਚਾ ਦਰਜ ਕਰਤਾ ਅਸੀਂ ਜਿਉ ਉਹਨਾਂ ਦੇ ਜੋ ਉਹਨਾਂ ਨੇ ਬਿਆਨ ਲਿਖਾਇਆ ਉਸ ਤੇ ਕਿਰਨਦੀਪ ਕੌਰ ਤੇ ਉਹਨਾਂ ਦੇ ਨਾਲ ਸੱਸ ਸੋਹਰਾ ਚਾਰ ਬੰਦਿਆਂ ਦੇ ਖਿਲਾਫ ਆਈਏ ਖਰਚਾ ਰਚ ਰਿਹਾ ਕੋਈ ਸਰ ਹੁਣ ਤੱਕ ਗ੍ਰਿਫਤਾਰੀ ਨਹੀਂ ਕੀਤੀ ਨਹੀਂ ਹਰੇ ਰੀਸੈਂਟਲੀ ਪਚਾ ਦੱਜੂ ਹੋਇਆ ਇਹ ਤੋਂ ਬਾਅਦ ਅਸੀਂ ਗ੍ਰਿਫਤਾਰੀ ਸ਼ੁਰੂ ਕਰਾਂਗੇ